LudhianaWest ਦੇ ਵਿੱਚ voting ਦੀ ਪ੍ਰਕਿਰਿਆ ਲਗਾਤਾਰ ਜਾਰੀ ਹੈ। ਇਸ ਸਮੇਂ ਤੱਕ ਅਗਰ voting ਦੀ ਗੱਲ ਕਰੀਏ ਤਾਂ ਕਰੀਬ ਇਕਤਾਲੀ ਪਰਸੈਂਟ voting ਹੋ ਚੁੱਕੀ ਹੈ। ਹਾਲਾਂਕਿ ਹਾਲੇ ਤੱਕ ਦੋ ਘੰਟਿਆਂ ਦਾ ਸਮਾਂ ਬਾਕੀ ਹੈਗਾ। ਵੋਟਰ ਲਗਾਤਾਰ ਪੋਲਿੰਗ ਸਟੇਸ਼ਨਾਂ ਦੇ ਉੱਤੇ ਪਹੁੰਚ ਰਹੇ ਨੇ। ਤਸਵੀਰ ਤੁਹਾਨੂੰ ਦਿਖਾ ਦਿੰਨੇ ਆ, LudhianaWest ਦੇ ਕੈਂਪ ਦੀ ਤਸਵੀਰ ਹੈ ਜਿਹੜੀ ਜਵਾਹਰ ਨਗਰ ਦੀ ਤਸਵੀਰ, ਜਿੱਥੇ ਲਗਾਤਾਰ ਜਿਹੜੇ ਵੋਟਰ ਹੈ ਉਹ ਪਹੁੰਚ ਰਹੇ ਨੇ। ਤਸਵੀਰਾਂ ਦਿਖਾ ਦਿਓ ਜ਼ਰਾ, ਕੀ ਸੂਰਤ ਹਾਲ ਹੈਗਾ ਇਸ ਸਮੇਂ ਜਵਾਹਰ ਨਗਰ ਦੇ ਵਿੱਚ। ਜਵਾਹਰ ਨਗਰ ਦੇ ਵਿੱਚ ਜ਼ਿਆਦਾਤਰ ਜਿਹੜੀ ਲੇਬਰ ਵੋਟ ਵੀ ਹੈਗੀ ਆ, ਤਾਂ ਇਸ ਕਰਕੇ ਤੇ ਜ਼ਿਆਦਾ ਭੀੜ ਵੀ ਜਿਹੜੀ ਲਗਾਤਾਰ ਦੇਖਣ ਨੂੰ ਮਿਲ ਰਹੀ ਹੈ। ਸਾਡੇ ਨਾਲ ਇੱਥੇ ਪੋਲਿੰਗ ਬੂਥਾਂ ਤੋਂ ਜਿਹੜੇ ਏਜੰਟ ਹੈਗੇ ਨੇ, ਲਗਾਤਾਰ ਬੈਠੇ ਹੋਏ ਨੇ ਪੋਲਿੰਗ ਬੂਥਾਂ ਤੇ, ਉਹਨਾਂ ਨਾਲ ਗੱਲਬਾਤ ਕਰ ਲੈਣੇ। ਅਕਾਲੀ ਦਲ ਦੇ ਬੂਥ ਦੇ ਉੱਤੇ ਅਸੀਂ ਖੜੇ ਆ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਬਲਵਿੰਦਰ ਡੋਗਰ ਹੈ, ਮੈਂ ਵਾਰਡ ਇੰਚਾਰਜ ਹਾਂ ਹਲਕਾ ਵੈਸਟ ਤੋਂ, ਵਾ- ਵਾਰਡ ਨੰਬਰ ਬਹੱਤਰ ਤੋਂ।
ਅੱਛਾ, ਕਿਵੇਂ ਚੱਲ ਰਿਹਾ voting? ਕੋਈ ਹੈ ਧੱਕੇਸ਼ਾਹੀ ਹੋ ਰਹੀ ਹੈ ਜਾਂ ਨਾਰਮਲ ਤਰੀਕੇ ਦੇ ਨਾਲ voting ਹੋ ਰਹੀ ਹੈ?
ਬਹੁਤ ਵਧੀਆ voting ਹੋ ਰਹੀ, ਕੋਈ ਧੱਕੇਸ਼ਾਹੀ ਨਹੀਂ। ਲੋਕਾਂ 'ਚ ਬੜਾ ਉਤਸ਼ਾਹ ਆ ਵੋਟਾਂ ਪਾਉਣ ਨੂੰ।
ਹੂੰ
ਇੰਨੀ ਗਰਮੀ ਦੇ ਬਾਵਜੂਦ ਵੀ ਲੋਕੀ ਘਰੋਂ ਵੋਟਾਂ ਪਾ ਰਹੇ ਆ। ਚਾਰ ਵਜੇ ਇਹ ਫਿਰ ਵੀ ਲੋਕੀ ਵੋਟਾਂ ਪਾ ਰਹੇ ਆ।
ਹੂੰ
ਦੋ ਘੰਟੇ ਪਏ ਆ voting ਨੂੰ।
ਪਹਿਲਾਂ ਲੱਗ ਰਿਹਾ ਸੀ ਕਿ ਗਰਮੀ ਕਰਕੇ voting ਬਹੁਤ ਘੱਟ ਰਹੇਗੀ, ਲੇਕਿਨ ਇਕਤਾਲੀ ਪਰਸੈਂਟ ਵੋਟ ਤਿੰਨ ਵਜੇ ਤੱਕ ਤਾਂ ਬਹੁਤ ਹੈਗੀ ਹੈ, ਠੀਕ ਹੈਗੀ ਆ। ਇਹਦਾ ਮਤਲਬ ਤਾਂ ਸੱਠ ਪਰਸੈਂਟ ਦੇ ਕਰੀਬ ਕਰੀਬ ਤਾਂ ਪਹੁੰਚ ਹੀ ਜਾਏਗੀ।
ਹਾਂਜੀ ਹਾਂਜੀ, ਸੱਠ ਪਰਸੈਂਟ voting.
ਲੋਕਾਂ ਦਾ ਰੁਝਾਨ ਕਿਵੇਂ ਦੇਖ ਰਿਹਾ?
ਲੋਕਾਂ ਦਾ ਬਹੁਤ, ਜਿਹੜੇ ਹਲਕਾ ਵੈਸਟ ਦੇ ਜਿਹੜੇ ਘੁੰਮਣ ਜਿਹੜੇ ਘੁੰਮਣ ਸਾਹਿਬ ਆ, ਪ੍ਰਭਕਾਰ ਸਿੰਘ ਘੁੰਮਣ ਜੀ ਕੈਂਡੀਡੇਟ ਅਕਾਲੀ ਦਲ ਤੋਂ, ਪੂਰੇ ਬਹੁਤ ਵਧੀਆ ਕੈਂਡੀਡੇਟ ਆ।
ਹਾਂ,
ਲੋਕਾਂ ਨੇ ਉਹਨਾਂ ਨੂੰ ਹੁਣ ਚੁਣਨ ਦਾ ਪੂਰਾ ਇਰਾਦਾ ਬਣਾਇਆ ਤੇ ਲੋਕੀ ਘਰੋਂ ਨਿਕਲ ਨਿਕਲ ਕੇ ਉਹਨਾਂ ਨੂੰ ਅ- ਅਕਾਲੀ ਦਲ ਤੇ ਤਕੜੀ ਤੇ ਵੋਟ ਪਾ ਰਹੇ ਆ ਸਾਰੇ ਲੋਕ।
ਅੱਛਾ, ਕਿਵੇਂ ਮਸਲੇ ਕੀ ਹੈਗੇ ਤੁਹਾਡੇ ਇਸ ਏਰੀਏ ਦੇ ਮਸਲੇ ਕੀ?
ਮਸਲੇ ਤਾਂ ਉਰੇ ਬਹੁਤ ਹੈਗੇ ਆ। ਉਰੇ ਨਸ਼ੇ ਦਾ ਬੜਾ ਵੱਡਾ ਮਸਲਾ ਵਾ, ਬਿਜਲੀ ਦਾ ਮਸਲਾ ਵਾ, ਟੁੱਟੀਆਂ ਸੜਕਾਂ ਵਾ, ਪਾਣੀ ਦਾ ਵਾ, ਹੋਰ ਟ੍ਰੈਫਿਕ ਦਾ ਸਮੱਸਿਆ ਵਾ, ਕਾਫੀ ਸਮੱਸਿਆ ਉਰੇ।
ਅੱਛਾ, ਤਾਂ ਹੁਣ ਸਮੂਥਲੀ ਚੱਲ ਰਿਹਾ ਕੰਮ? ਹਾਂ, ਅੱਛਾ, ਕਿਸੇ ਹੋਰ ਪੁਲਿਸ ਦੀ ਧੱਕੇਸ਼ਾਹੀ ਜਾਂ ਕੋਈ ਹੋਰ ਤਾਂ?
ਹਾਂਜੀ ਹਾਂਜੀ। ਨਹੀਂ ਨਹੀਂ, ਕੋਈ ਧੱਕੇਸ਼ਾਹੀ ਨਹੀਂ, ਬਹੁਤ ਵਧੀਆ ਵਾ। ਉਹ ਚੋਣ ਕਮਿਸ਼ਨ ਵੱਲੋਂ ਬੜਾ ਵਧੀਆ ਪ੍ਰਬੰਧ ਕੀਤਾ ਗਿਆ ਵੋਟਾਂ ਦਾ।
ਧੰਨਵਾਦ ਜੀ ਗੱਲਬਾਤ ਕਰਨ ਲਈ।
ਹਾਂਜੀ।
ਤਾਂ ਹੋਰ ਵੀ ਤਸਵੀਰਾਂ ਦਿਖਾਉਣੇ, ਦੇਖਦੇ ਆ ਤੁਹਾਨੂੰ। ਇਹ ਪੋਲਿੰਗ ਸਟੇਸ਼ਨ ਜਿਹੜੇ ਹੈਗੇ ਆ, ਉਹਨਾਂ ਦੀਆਂ ਤਸਵੀਰਾਂ ਵੀ ਤੁਹਾਨੂੰ ਲਗਾਤਾਰ ਦਿਖਾਉਣੇ ਆ। ਤਾਂ ਵੱਖ-ਵੱਖ ਜਗ੍ਹਾ ਦੇ ਉੱਤੇ ਇਸੇ ਤਰੀਕੇ ਦਾ ਹਾਲ ਹੈਗਾ LudhianaWest ਦੇ ਵਿੱਚ, ਸਾਰੇ ਬੂਥਾਂ ਦੇ ਉੱਤੇ, ਪੋਲਿੰਗ ਸਟੇਸ਼ਨਾਂ ਦੇ ਉੱਤੇ। ਹਾਲਾਂਕਿ ਪੋਲਿੰਗ ਸਟੇਸ਼ਨ ਜਿਹੜੇ ਹੈਗੇ ਆ ਇੱਕ ਸੌ ਛਿਆਨਵੇਂ ਬਣਾਏ ਗਏ ਨੇ, ਤੇਰਾਂ ਐਸੇ ਸੈਂਸਿਟਿਵ ਹੈਗੇ ਨੇ ਪੋਲਿੰਗ ਸਟੇਸ਼ਨ ਜਿੱਥੇ ਕੁਛ ਨਾ ਕੁਛ ਹੋਣ ਦੀ ਸੰਭਾਵਨਾ ਹੈਗੀ ਆ। ਇਲੈਕਸ਼ਨ ਕਮਿਸ਼ਨ ਵੱਲੋਂ ਸਿਕਿਉਰਿਟੀ ਥੋੜੀ ਜ਼ਿਆਦਾ ਲਗਾਈ ਗਈ ਆ। ਤਾਂ ਹਾਲੇ ਤੱਕ ਐਸੀ ਕੋਈ ਅਣਸੁਖਾਵੀਂ ਘਟਨਾ ਜਿਹੜੀ ਹੈਗੀ ਆ ਹੁੰਦੀ ਹੋਈ ਤਾਂ ਨਹੀਂ ਦਿਖਾਈ ਦਿੱਤੀ, ਲੇਕਿਨ ਤਸਵੀਰਾਂ ਜ਼ਰੂਰ ਤੁਹਾਨੂੰ ਅਸੀਂ ਦਿਖਾ ਦਿੰਨੇ ਆ। ਇਹ ਜਵਾਹਰ ਨਗਰ ਦੀਆਂ ਤਸਵੀਰਾਂ ਨੇ। ਤਾਂ ਇੱਥੇ ਲੋਕ voting ਕਰਕੇ ਲਗਾਤਾਰ ਆ ਰਹੇ ਨੇ। ਸਿਕਿਉਰਿਟੀ ਦੇ ਵੀ ਦੇਖੋ ਤੁਸੀਂ ਪੁਖਤਾ ਪ੍ਰਬੰਧ ਇੱਥੇ ਦੇਖ ਰਹੇ ਨੇ। ਫੋਰਸ ਜਿਹੜੀ ਹੈਗੀ ਆ ਸੈਂਟਰਲ ਫੋਰਸ, ਉਹ ਲਗਾਈ ਗਈ ਹੈ। ਇਹ ਤਸਵੀਰਾਂ ਨੇ। ਬੂਥ ਨੰਬਰ ਸਤਾਨਵੇਂ, ਅਠਾਨਵੇਂ, ਨੜਿਨਵੇਂ ਤੇ ਸੌ, ਇਹ ਬੂਥ ਹੈਗੇ ਨੇ ਜਿਹੜੇ ਇੱਥੇ ਜਿੱਥੇ voting ਹੋ ਰਹੀ ਹੈ। ਤੁਸੀਂ ਦੇਖੋ, ਲਗਾਤਾਰ ਜਿਹੜੇ ਵੋਟਰ ਹੈ ਗਰਮੀ ਦੇ ਬਾਵਜੂਦ ਵੀ ਆ ਰਹੇ ਨੇ। ਹਾਲਾਂਕਿ ਉਮੀਦ ਜਤਾਈ ਜਾ ਰਹੀ ਸੀ ਕਿ ਪੰਜਾਹ ਪਰਸੈਂਟ ਵੋਟ ਪਏਗੀ, ਬਵੰਜਾ ਪਰਸੈਂਟ ਵੋਟ ਪਏਗੀ, ਲੇਕਿਨ ਜਿਸ ਹਿਸਾਬ ਨਾਲ ਤਿੰਨ ਵਜੇ ਤੱਕ ਇਕਤਾਲੀ ਫੀਸਦ ਵੋਟ ਪਈ ਹੈਗੀ ਆ, ਤਾਂ ਉਹਦੇ ਹਿਸਾਬ ਦੇ ਨਾਲ ਇਹ ਜ਼ਰੂਰ ਮੰਨਿਆ ਜਾ ਸਕਦਾ ਕਿ ਕਰੀਬ ਕਰੀਬ ਸੱਠ ਦੇ ਕਰੀਬ, ਸੱਠ ਪਰਸੈਂਟ ਦੇ ਕਰੀਬ voting ਹੋ ਸਕਦੀ ਹੈ। ਇਹ ਸੁਰੱਖਿਆ ਦੇ ਇੰਤਜ਼ਾਮ ਨੇ। ਹਾਲਾਂਕਿ ਫੋਰਸ ਜਿਹੜੀ ਹੈ ਪੁਲਿਸ, ਲੁਧਿਆਣਾ ਪੁਲਿਸ ਅੰਦਰ ਵੀ ਲਗਾਈ ਗਈ ਹੈ। ਤਾਂ ਇੱਥੇ ਇਹ ਸੂਰਤ ਹਾਲ ਹੈ, ਵੋਟਰ ਵੋਟ ਕਰਕੇ ਬਾਹਰ ਵੀ ਆ ਰਹੇ ਨੇ। ਕਿਹੜੇ ਕਿਹੜੇ ਮਸਲਿਆਂ ਨੂੰ ਲੈ ਕੇ ਵੋਟ ਕੀਤੀ ਜਾ ਰਹੀ ਹੈ, ਅਸੀਂ ਸਵੇਰ ਤੋਂ ਹੀ ਇਸ ਬਾਰੇ ਜ਼ਿਕਰ ਕਰ ਰਹੇ ਹਾਂ। ਲਾਅ ਐਂਡ ਆਰਡਰ ਵਿਵਸਥਾ ਇਸ ਇਲੈਕਸ਼ਨ ਦੇ ਵਿੱਚ ਇੱਕ ਵੱਡਾ ਮਸਲਾ, ਵਿਕਾਸ ਦਾ ਮਸਲਾ, ਹੋਰ ਬਹੁਤ ਸਾਰੇ ਮਸਲੇ ਨੇ ਜਿਨ੍ਹਾਂ ਮਸਲਿਆਂ ਦੇ ਉੱਤੇ ਵੋਟਰ ਲਗਾਤਾਰ ਵੋਟ ਕਰ ਰਿਹਾ। ਤਾਂ LudhianaWest ਦੇ ਵਿੱਚ ਲਗਾਤਾਰ voting ਜਿਹੜੀ ਆ ਉਹ ਚੱਲ ਰਹੀ ਆ। ਗੱਲਬਾਤ ਕਰ ਲੈਂਦੇ ਆ ਇਹਨਾਂ ਨਾਲ ਵੀ। ਵੋਟ ਕਰਕੇ ਆਏ ਹੋ ਜੀ?
हाँ जी सर।
ਫਸਟ ਟਾਈਮ ਕਰਕੇ ਆਏ ਹੋ ਨਾ?
नहीं, second third time.
Second time. ਕਿਵੇਂ ਅੰਦਰ ਵੋਟ ਕਰਕੇ, ਕਿਹੜੇ ਮਸਲਿਆਂ ਤੇ ਵੋਟ ਕਰਕੇ ਆਏ ਤੁਸੀਂ?
सर, सोसाइटी की वेलनेस के लिए उसके हिसाब से करके आए हैं।
ਤੁਸੀਂ ਵੀ ਨਾਲ ਹੀ ਮਤਲਬ ਕੈਸੇ ਕਿਹੜੇ ਮਸਲਿਆਂ ਤੇ ਵੋਟ ਕਰਕੇ ਆਏ ਹੋ?
ਹਾਂਜੀ, ਮੰਮਾ ਹੂੰ।
ਮਹਿਲਾਵਾਂ ਦੇ ਤਾਂ ਬੜੇ ਮਸਲੇ ਹੁੰਦੇ ਨੇ।
ਮੇਨ ਤਾਂ ਸਰ ਪੰਜਾਬ 'ਚ ਨਸ਼ੇ ਜਾਣ, ਸਭ ਤੋਂ ਵੱਡਾ ਮੈਟਰ ਇਹੀ ਹੈ।
ਹੂੰ ਨਸ਼ੇ ਇਹ ਇਹ ਹੋਣਾ ਚਾਹੀਦਾ, ਖਤਮ ਹੋਣਾ ਚਾਹੀਦਾ।
ਹਾਂਜੀ ਹਾਂਜੀ, ਖਤਮ ਹੋਣਾ ਚਾਹੀਦਾ।
ਇਹ
ਇਸੀ ਪਰਪਸ ਤੇ ਇਹ ਹੋਣੀ ਚਾਹੀਦੀ ਸਿਲੈਕਸ਼ਨ ਵੀ।
ਡਿਵੈਲਪਮੈਂਟ ਵੀ ਮਸਲਾ ਹੈਗਾ, ਡਿਵੈਲਪਮੈਂਟ ਵੀ ਮਸਲਾ ਹੈਗਾ ਕਿ
ਹਾਂਜੀ, ਡਿਵੈਲਪਮੈਂਟ ਤਾਂ ਸਰ ਹੈ ਹੀ ਹੈ, ਉਹ ਤਾਂ ਐਵਰ ਹਮੇਸ਼ਾ ਹੀ ਹੈ, ਹਮੇਸ਼ਾ ਹੀ ਹੈ ਉਹਦਾ ਉਹ ਤਾਂ ਸਰ ਹਮੇਸ਼ਾ ਹੀ ਚੱਲਦਾ ਰਹੇ।
ਹੂੰ ਹੂੰ ਲਾਅ ਐਂਡ ਆਰਡਰ ਵਿਵਸਥਾ, ਜਿਹੜਾ ਕਾਨੂੰਨ ਵਿਵਸਥਾ, ਤੁਹਾਡੀ ਸਿਕਿਉਰਿਟੀ ਨੂੰ ਲੈ ਕੇ, ਮਹਿਲਾਵਾਂ ਦੀ ਸਿਕਿਉਰਿਟੀ ਲੈ ਕੇ।
ਹਾਂਜੀ ਹਾਂਜੀ ਹਾਂਜੀ, ਹਰ ਚੀਜ਼ ਨੂੰ ਲੈ ਕੇ। ਹਾਂਜੀ, ਮੇਨ ਤੋਂ ਜਿਹੜੀ ਯੰਗ ਜਨਰੇਸ਼ਨ ਖਰਾਬ ਹੋ ਰਹੀ ਹੈ, ਇਹਨਾਂ ਵੱਲ ਥੋੜਾ ਜ਼ਿਆਦਾ ਧਿਆਨ ਦੇਣ, ਉਹ ਜ਼ਰੂਰੀ ਹੈ।
ਧੰਨਵਾਦ, ਧੰਨਵਾਦ ਜੀ।
Thank you sir.
ਤਾਂ ਤਸਵੀਰਾਂ ਦਿਖਾ ਦਿੰਨੇ ਆ, ਇਹ ਤਸਵੀਰਾਂ ਨੇ। ਹਾਲਾਂਕਿ ਪਤਾ ਜਿਹੜਾ ਹੈਗਾ ਕੀਤਾ ਜਾ ਰਿਹਾ ਕਿ ਕਿਹੜੇ ਲੋਕ ਨੇ, ਕਿਉਂ ਅੰਦਰ ਜਾ ਰਹੇ ਨੇ। ਅਗਰ ਵੋਟਰ ਕੋਈ ਨਹੀਂ ਤੁਰ ਕੇ ਜਾ ਸਕਦਾ, ਜਿਵੇਂ ਹੁਣ ਗਏ ਨੇ, ਇਹ ਤੁਰ ਕੇ ਨਹੀਂ ਜਾ ਸਕਦੇ ਸੀਗੇ, ਤਾਂ ਇਹਨਾਂ ਨੂੰ ਬਾਈਕ ਦੇ ਉੱਤੇ ਅੰਦਰ ਭੇਜਿਆ ਗਿਆ। ਤਾਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਸੀ। ਲਗਾਤਾਰ ਪੋਲਿੰਗ ਸਟੇਸ਼ਨਾਂ ਦੇ ਉੱਤੇ ਇਹ ਸੂਰਤ ਹਾਲ ਹੈਗਾ। ਹਾਲਾਂਕਿ ਮਹਿਜ਼ ਦੋ ਕੁ ਘੰਟੇ ਹੁਣ ਬਾਕੀ ਹੈਗੇ ਆ voting ਦੇ, ਛੇ ਵਜੇ ਤੱਕ voting ਸਮਾਪਤ ਹੋ ਜਾਣੀ ਹੈ। ਗੱਲਬਾਤ ਕਰ ਲੈਂਦੇ ਇਹਨਾਂ ਨਾਲ ਵੀ। ਕੀ ਨਾਮ ਹੈ ਜੀ ਤੁਹਾਡਾ? ਵੋਟ ਕਰਕੇ ਆਏ ਹੋ?
ਹਾਂਜੀ, ਆਰਤੀ।
ਅੱਛਾ, ਕਿਵੇਂ, ਕਿਹੜੇ ਮਸਲਿਆਂ ਤੇ ਵੋਟ ਕਰਕੇ ਆਏ ਹੋ ਤੁਸੀਂ?
ਕੋਈ ਮਸਲੇ ਨਹੀਂ, ਬਸ ਵੋਟ ਪਾਣੀ ਸੀ, ਪਾਤੀ।
ਅੱਛਾ, ਕਿਵੇਂ, ਕਿਹੜੇ ਤੁਹਾਨੂੰ ਪਸੰਦੀਦਾ ਕੈਂਡੀਡੇਟ ਸਾਰੇ ਵਧੀਆ ਲੱਗ ਰਹੇ ਆ, ਸਰਕਾਰ ਕੰਮ ਠੀਕ ਕਰ ਰਹੀ ਹੈ?
ਹਾਂਜੀ ਹਾਂਜੀ।
ਠੀਕ ਹੈ, ਧੰਨਵਾਦ ਜੀ। ਤਾਂ ਇਹ ਤਸਵੀਰਾਂ ਤੁਸੀਂ ਦਿਖਾਇਓ ਜਰਾ, ਇਹ ਤਸਵੀਰਾਂ ਜਿਹੜੀਆਂ ਪੋਲਿੰਗ ਸਟੇਸ਼ਨਾਂ ਤੋਂ, ਵੱਖ-ਵੱਖ ਪੋਲਿੰਗ ਸਟੇਸ਼ਨਾਂ ਤੋਂ ਸਾਹਮਣੇ ਆ ਰਹੀਆਂ। ਸਤਾਨਵੇਂ, ਅਠਾਨਵੇਂ, ਨੜਿਨਵੇਂ ਤੇ ਸੌ ਨੰਬਰ ਬੂਥ ਜਿਹੜਾ ਹੈਗਾ, ਇੱਥੇ voting ਦੀ ਪ੍ਰਕਿਰਿਆ ਇਸੇ ਤਰੀਕੇ ਦੇ ਨਾਲ ਜਾਰੀ ਹੈ। ਕੈਮਰਾਮੈਨ ਤੁਲਸੀ ਮਹਿਰਾ ਦੇ ਨਾਲ ਰਵਿੰਦਰ ਮੀਤ, PTC news, LudhianaWest.